ਬਈ ਇੱਕ ਚੀਜ਼ ਹੋਰ ਆ, ਜਦੋਂ ਆਪਾਂ ਪੰਜਾਬ ਤੋਂ ਬਾਹਰ ਕਿਤੇ ਜਾਂਦੇ ਹਾਂ, ਆਪਾਂ ਨੂੰ ਆਪਣੇ ਸਿੱਖੀ ਸਰੂਪ ਦਾ ਅਸਲ 'ਚ ਪਤਾ ਹੀ ਉਦੋਂ ਲੱਗਦਾ ਵੀ ਸਿੱਖੀ ਸਰੂਪ ਹੈ ਕੀ।
ਬਾਈ ਆਹ ਤੁਹਾਡੀ ਗੱਲ ਤੋਂ ਮੈਨੂੰ ਯਾਦ ਆ ਗਿਆ, ਅਸੀਂ ਨਾ ਹਜ਼ੂਰ ਸਾਹਿਬ ਜਾ ਰਹੇ ਸੀਗੇ ਕਾਰ 'ਤੇ।
ਹਾਂਜੀ।
ਮੈਨੂੰ ਲੱਗਦਾ ਕਾਫੀ ਸਾਲ ਪੁਰਾਣੀ ਹੋਣੀ। ਅਸੀਂ ਹਰੇਕ ਸਾਲ ਕਾਰ 'ਤੇ ਆਪਣੀ 'ਤੇ ਹਜ਼ੂਰ ਸਾਹਿਬ ਜਾਂਦੇ ਹੁੰਦੇ ਚਾਰ ਪੰਜ ਜਣੇ ਪਿੰਡੋਂ ਹੀ।
ਹਾਂਜੀ।
ਅਤੇ ਸਾਡੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਅਤੇ ਉਹ ਤੋਂ ਮੈਨੂੰ ਲੱਗਦਾ ਰਾਜਸਥਾਨ ਦੇ ਵਿੱਚ ਸੀਗਾ, ਕੋਈ ਸ਼ਹਿਰ ਸੀ, ਮੈਨੂੰ ਨਾਮ ਨਹੀਂ ਯਾਦ।
ਹਾਂ। ਹਾਂ।
ਉੱਥੋਂ ਮੈਂ ਪੈਂਚਰ ਲਵਾਉਣ ਲੱਗਿਆ, ਮੈਨੂੰ ਕਹਿੰਦਾ ਬਾਊ ਜੀ ਟਾਇਰ ਇੱਧਰ ਕਰ ਦਿਓ।
ਅੱਛਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਬਾਊ ਜੀ ਨਹੀਂ, ਅਸੀਂ ਸਰਦਾਰ ਜੀ ਹਾਂ।
ਹੂੰ।
ਫਿਰ ਮੈਂ ਸੋਚਿਆ ਯਾਰ ਵੀ ਸਾਡੇ ਤਾਂ ਕਟਿੰਗ ਆ, ਸਾਨੂੰ ਇਹ ਸਰਦਾਰ ਜੀ ਕਹੂਗਾ ਵੀ ਕਿਵੇਂ?
ਅੱਛਾ, ਇਹ ਗੱਲ ਉਦੋਂ ਦੀ ਹੈ ਜਦੋਂ ਤੁਹਾਡੇ ਕਟਿੰਗ ਹੁੰਦੀ ਸੀ।
ਜਦੋਂ ਕਟਿੰਗ ਹੁੰਦੀ ਸੀਗੀ, ਹਾਂਜੀ।
ਹੂੰ।
ਤੇ ਹਾਂ ਫੀਲ ਹੋਇਆ, ਹਾਂ ਵੀ ਜੇ ਦਸਤਾਰ ਹੁੰਦੀ ਤਾਂ ਇਹਨੇ ਸਰਦਾਰ ਜੀ ਕਹਿਣਾ ਸੀ, ਇਹਦਾ ਵੀ ਕਸੂਰ ਨਹੀਂ ਯਾਰ, ਹਨਾ।
ਵੀ ਫੀਲ ਹੋਇਆ ਵੀ ਜੇ ਕਿਤੇ ਦਸਤਾਰ ਹੁੰਦੀ ਤਾਂ। ਹਾਂ। ਬਿਲਕੁਲ।
ਜੀ।
ਫਿਰ ਉਹ ਗੱਲਾਂ ਰੜਕਦੀਆਂ ਨੇ, ਉਹ ਕੰਢੇ ਜਿਵੇਂ ਹਿਜਰ ਤੇ ਜਿਹੜਾ ਕੰਡਾ ਲੱਗਿਆ ਤਾਂ ਜਦੋਂ ਕੀ ਕਹਿੰਦਾ।
ਰੜਕਦੀ ਹਾਂ ਬਈ, ਬਿਲਕੁਲ ਬਿਲਕੁਲ।
ਬਿਲਕੁਲ। ਮੈਂ ਵੀ ਆਪਣੇ ਬਚਪਨ ਦੇ ਵਿੱਚ ਆਈ ਯੂਪੀ ਗਿਆ ਸੀਗਾ। ਚਲੋ ਮੈਂ ਤਾਂ ਸ਼ੁਰੂ ਤੋਂ ਹੀ ਸਰਦਾਰ ਹਾਂ, ਮੈਂ ਕਦੇ ਸਿਰ ਤੇ ਕਟਿੰਗ ਨਹੀਂ ਕੀਤੀ, ਦਾੜ੍ਹੀ ਜ਼ਰੂਰ ਆਪਾਂ ਚਲੋ ਕਟਾਉਂਦੇ ਹਾਂ।
ਹਾਂਜੀ। ਜੀ ਜੀ। ਬਹੁਤ ਚੰਗੀ ਗੱਲ ਆ ਬਈ, ਹਾਂਜੀ।
ਅਤੇ ਜਦੋਂ ਸਟੇਟ ਤੋਂ ਬਾਹਰ ਜਾਈਦਾ, ਚਾਹੇ ਹਰਿਆਣਾ ਵਾ, ਚਾਹੇ ਦਿੱਲੀ ਆ, ਚਾਹੇ ਉੱਤਰਾਖੰਡ ਆ, ਚਾਹੇ ਯੂਪੀ ਆ, ਜਾਣੀ ਦੀ ਕਾਫੀ ਜਗ੍ਹਾ 'ਤੇ ਮੈਂ ਵੀ ਜਾਂਦਾ, ਉੱਥੇ ਫੀਲ ਹੁੰਦੀਆਂ ਉਹ ਚੀਜ਼ਾਂ ਵੀ ਬੰਦੇ ਆ ਸਾਹਮਣੇ ਵਾਲਾ ਬੰਦੇ ਦਾ ਰੁਤਬਾ ਦੇਖ ਕੇ ਹੀ ਗੱਲ ਕਰਦਾ ਵੀ ਇਹ ਬੰਦਾ ਸਰਦਾਰ, ਇਹਦੇ ਨਾਲ ਤਮੀਜ਼ ਦੇ ਨਾਲ ਅਤੇ ਉਸੇ ਪੇਸ਼ੇ ਦੇ ਨਾਲ ਗੱਲ ਕਰਨੀ ਹੈ।
ਜੀ ਜੀ। ਰੁਤਬਾ ਦੇ, ਹਾਂ ਬਾਈ, ਬਿਲਕੁਲ ਬਿਲਕੁਲ। ਉਮੀਦ, ਬਿਲਕੁਲ ਬਿਲਕੁਲ। ਸਾਡੇ ਨਾ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਬਈ ਪਤਾ ਕੀ ਲੱਗਦਾ ਵੀ ਯਾਰ ਜੇ ਅਸੀਂ ਕੇਸ ਦਾੜੀ ਰੱਖ ਲਏ ਜਾਂ ਪੱਗ ਬੰਨਾਂਗੇ ਤਾਂ ਸੋਹਣੇ ਨਹੀਂ ਲੱਗਣਾ। ਨਹੀਂ ਯਾਰ, ਇਹ ਤੁਹਾਡਾ ਵਹਿਮ ਆ।
ਹਾਂਜੀ। ਠੀਕ ਹੈ ਜੀ।
ਤੁਸੀਂ ਦਸਤਾਰ ਬੰਨ੍ਹ ਕੇ ਜਿੰਨੇ ਸੋਹਣੇ ਲੱਗੋਗੇ ਨਾ, ਤੁਹਾਡਾ ਰੂਪ ਵੱਖਰਾ ਹੋਊਗਾ।
ਬਿਲਕੁਲ।
ਇਹ ਮੇਰਾ ਆਪਦਾ ਨਿੱਜੀ ਐਕਸਪੀਰੀਅੰਸ ਆ ਵੀ ਤੁਸੀਂ ਕੇਸ ਦਾੜਾ ਰੱਖ ਕੇ ਦਸਤਾਰ ਜਦੋਂ ਬੰਨੀ ਹੋਊਗੀ ਤਾਂ ਤੁਹਾਡੀ ਟੌਰ ਵੱਖਰੀ ਹੋਊ।
ਬਿਲਕੁਲ। ਵੱਖਰੀ ਹੋਈ, ਇਹ ਤਾਂ ਹੈ ਬਾਈ।
ਜੀ।
ਪਾਲੀ, ਇੱਕ ਚੀਜ਼ ਹੋਰ ਆ, ਮੈਂ ਜਦੋਂ ਖੁਦ ਸਕੂਲ ਦੇ ਵਿੱਚ ਸੀਗਾ ਬਚਪਨ ਦੇ ਵਿੱਚ, 10ਵੀਂ 12ਵੀਂ ਦੇ ਵਿੱਚ, ਚਲੋ ਸੁਰਤ ਜਿਹੀ ਆ ਜਾਂਦੀ ਹੈ ਬੰਦੇ ਨੂੰ ਹਨਾ ਵੀ ਕਿਵੇਂ ਦੁਨੀਆ ਵਿਚਰਦੀ ਆ।
ਹਾਂਜੀ ਹਾਂਜੀ, ਬਿਲਕੁਲ। ਜੀ।
ਚਲੋ ਮੈਂ ਤਾਂ ਪੱਗ ਸ਼ੁਰੂ ਤੋਂ ਸੋਹਣੀ ਬੰਨ੍ਹਦਾ ਮਹਾਰਾਜ ਦੀ ਕਿਰਪਾ ਦੇ ਨਾਲ ਹਨਾ।
ਹਾਂ, ਨਹੀਂ ਬਹੁਤ ਸੋਹਣੀ ਹੋਈ, ਹਾਂਜੀ।
ਚਲੋ ਮੇਰੇ ਚਾਚਾ ਜੀ ਹੁਣੀ ਬਹੁਤ ਸੋਹਣੀ ਪੱਗ ਬੰਨ੍ਹਦੇ ਸੀਗੇ, ਸਾਡੇ ਗੁਆਂਢ ਦੇ ਵਿੱਚ ਗੁਰਤੇਜ ਬਾਈ ਸੀਗਾ, ਕਾਲਜ ਜਾਂਦਾ ਹੁੰਦਾ ਸੀਗਾ ਉਹ, ਉਦੋਂ ਸਤੰਦਰ ਸਰਤਾਜ ਨਵਾਂ ਨਵਾਂ ਫਰੀ ਸਟਾਈਲ ਵਾਲੀ ਪੱਗ ਲੈ ਕੇ ਆਇਆ ਸੀਗਾ, ਫਿਰ ਜੱਸੜ ਬਾਈ ਹੁਣੀ ਆ ਗਏ, ਉਹਨਾਂ ਤੋਂ ਇੰਸਪਾਇਰ ਹੋ ਕੇ ਸੋਹਣੀ ਪੱਗ ਬੰਨ੍ਹਦੇ ਹੁੰਦੇ ਸੀ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ। ਆਇਆ ਸੀ। ਹਾਂਜੀ ਹਾਂਜੀ ਹਾਂਜੀ।
ਚਲੋ ਉਹਨਾਂ ਨੂੰ ਦੇਖ ਕੇ ਬਾਈ ਨੂੰ ਕਹਿਣਾ ਵੀ ਯਾਰ ਸਾਨੂੰ ਵੀ ਸਿਖਾ ਦੇ ਪੱਗ, ਅਤੇ ਅਸੀਂ ਚਲੋ ਉਹਨੂੰ ਦੇਖ ਦੇਖ ਕੇ ਪੱਗਾਂ ਸਿੱਖ ਲਈਆਂ ਬੰਨ੍ਹਣੀਆਂ ਸੋਹਣੀਆਂ।
ਹਾਂ, ਸਿਖਾ ਦੇ, ਹਾਂਜੀ। ਜੀ ਜੀ।
ਸਕੂਲ ਦੇ ਵਿੱਚ ਜਦੋਂ ਮੈਂ ਦੇਖਣਾ ਮੁੰਡਿਆਂ ਨੂੰ, ਯਾਰ ਪੱਗ ਨਹੀਂ ਬੰਨ੍ਹਣੀ ਆਉਂਦੀ ਸੀਗੀ।
ਹਾਂਜੀ, ਬਿਲਕੁਲ।
ਬਹੁਤ ਸਾਰੇ ਮੁੰਡਿਆਂ ਨੇ ਵਾਲ ਇਸ ਕਰਕੇ ਕਟਿੰਗ ਕਰਾਏ ਹੋਏ ਸੀਗੇ ਵੀ ਉਹਨਾਂ ਨੂੰ ਪੱਗ ਬੰਨ੍ਹਣ ਦੇ ਲਈ 10 ਤੋਂ 15 ਮਿੰਟ ਲੱਗਦੇ ਸੀ।
ਜੀ। ਲੱਗਦੇ ਸੀ, ਬਿਲਕੁਲ ਬਿਲਕੁਲ। ਇਹ ਮੈਨੂੰ ਲੱਗਦਾ ਅਮਰਿੰਦਰ ਬਾਈ, ਇਹ ਨਾ ਜਦੋਂ ਸਟਾਰਟਿੰਗ ਬੰਦਾ ਪੱਗ ਬੰਨ੍ਹਣੀ ਕਰਦਾ ਨਾ, ਸ਼ੁਰੂ ਕਰਦਾ, ਉਦੋਂ ਹੀ ਪ੍ਰੋਬਲਮ ਆਉਂਦੀ ਆ।
ਸ਼ੁਰੂ ਕਰਦਾ। ਹਾਂ।
ਉਹ ਫਿਰ ਬੰਦਾ ਕਹਿੰਦਾ ਯਾਰ ਛੱਡ ਯਾਰ, ਕਿਹੜਾ ਬੰਨੂਗਾ, ਹਨਾ।
ਹੂੰ। ਹਾਂ।
ਉਹ ਫਿਰ ਜਿਉਂ-ਜਿਉਂ ਪੱਗ ਬੰਨੀ ਜਾਵਾਂਗੇ, ਆਪਣਾ ਨਿਖਾਰ ਆਈ ਜਾਣਾ ਉਹ ਚੀਜ਼ ਦਾ।
ਹੂੰ।
ਜੀ।
ਮੇਰੇ ਨਾਲ ਦਾ ਮੁੰਡਾ ਜਸਕੀਰਤ ਨਾਮ ਆ ਬਾਈ ਦਾ, ਅਤੇ ਚਲੋ ਆਪਣੇ ਨਾਨਕੇ ਪਿੰਡ ਰਹਿੰਦਾ ਸੀਗਾ ਜਿੱਥੇ ਅਸੀਂ ਪੜ੍ਹਦੇ ਸੀਗੇ ਤਲਵੰਡੀ ਰਾਏ, ਉਹਦੇ ਨਾਨਕੇ ਪਿੰਡ ਨਹੀਂ, ਉਹ ਉੱਥੇ ਜੰਮਿਆ ਪਲਿਆ ਵਿਚਾਰਾ, ਫਾਦਰ ਸਾਹਿਬ ਪੂਰੇ ਹੋ ਗਏ ਸੀਗੇ।
ਹਾਂਜੀ। ਜੀ। ਹਾਂਜੀ। ਜੀ ਜੀ। ਹਾਂਜੀ।
ਅਤੇ ਉਹ ਮੁੰਡਾ ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਕਟਿੰਗ ਸੀਗੀ ਬਾਈ, ਜਦੋਂ 11ਵੀਂ ਦੇ ਵਿੱਚ ਲੱਗਿਆ ਉਹ ਮੁੰਡਾ, ਕਟਿੰਗ ਹੁੰਦੀ ਸੀਗੀ ਉਹਦੇ, ਐਨ ਲੰਬਾ ਲੰਜਾ 6 ਫੁੱਟ ਸਰਦਾਰ ਵੀ ਚੋਬਰ ਐ ਜੱਚਦਾ ਪੂਰਾ ਮੁੰਡਾ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਉਹਨੇ ਮੈਨੂੰ ਕਹਿਣਾ ਯਾਰ, ਕਹਿੰਦਾ ਵੀ ਅਮਰਿੰਦਰ ਤੇਰੀ ਪੱਗ ਬਹੁਤ ਸੋਹਣੀ ਆ, ਕਹਿੰਦਾ ਪੱਗ ਸਿਖਾ। ਮੈਂ ਕਿਹਾ ਕੋਈ ਨਹੀਂ ਬਾਈ, ਸਿਖਾਵਾਂਗੇ ਤੈਨੂੰ, ਜ਼ਰੂਰ ਸਿਖਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ। ਹਾਂਜੀ। ਸਿਖਾਵਾਂਗੇ ਜੀ।
ਚਲੋ ਮਹਾਰਾਜ ਨੇ ਇਹੋ ਜਿਹੀ ਕਿਰਪਾ ਕੀਤੀ ਵੀ ਉਸੇ ਪਿੰਡ ਦੇ ਵਿੱਚ ਦਸਤਾਰ ਸਿਖਾਉਣ ਵਾਲਾ ਕੈਂਪ ਲੱਗ ਗਿਆ ਬਾਈ।
ਵਾਹ ਜੀ ਵਾਹ।
ਚਲੋ ਉਹ ਵੀ ਉੱਥੇ ਜਾਂਦਾ ਸੀ, ਅਸੀਂ ਵੀ ਉੱਥੇ ਜਾਂਦੇ ਸੀ, ਸਬੱਬ ਬਣ ਗਿਆ।
ਜੀ ਜੀ।
ਤੇ ਮੈਂ ਕਹਿੰਦਾ ਬਾਈ ਮੇਤੋਂ ਸੋਹਣੀ ਪੱਗ ਉਹ ਮੁੰਡਾ ਬੰਨ੍ਹਣ ਲੱਗ ਗਿਆ।
ਹਾਂਜੀ। ਹਾਂਜੀ। ਹਾਂ, ਦੇਖ।
ਫਿਰ ਸਾਡੇ ਪ੍ਰਿੰਸੀਪਲ ਨੇ, ਜਿਹੜਾ ਸਾਡੇ ਸਕੂਲ ਦਾ ਪ੍ਰਿੰਸੀਪਲ ਸੀਗਾ, ਸਾਨੂੰ ਦੋਹਾਂ ਨੂੰ ਬੁਲਾਇਆ ਵੀ ਮੇਰੇ ਪੱਗ ਬੰਨ੍ਹ ਕੇ ਜਾਓ ਇਹੋ ਜਿਹੀ।
ਹਾਂਜੀ। ਅੱਛਾ।
ਤੇ ਇੰਨੀ ਮਹਾਰਾਜ ਨੇ ਕਿਰਪਾ ਕੀਤੀ ਵੀ ਮੁੰਡੇ ਦੇ ਅੱਜ ਦਾੜਾ ਪ੍ਰਕਾਸ਼ ਆ, ਇੰਨੀ ਸੋਹਣੀ ਪੱਗ ਬੰਨ੍ਹਦਾ ਵੀ ਕਿਆ ਬਾਤਾਂ, ਰਹੇ ਰੱਬ ਦਾ ਨਾਂ।
ਬੜਾ ਫਿਰ ਬਾਈ ਬਿਲਕੁਲ, ਮੈਂ ਹੁਣ ਇੱਥੇ ਆਪਣੇ ਕੈਫੇ 'ਤੇ ਵੀ ਮੁੰਡੇ ਆ ਜਿਹੜੇ, ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਵੀ ਯਾਰ ਜਿਹਨੇ ਪੱਗ ਬੰਨ੍ਹਣੀ ਆ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਪੱਗਾਂ ਲਿਆ ਕੇ ਦਊਂਗਾ।
ਹਾਂਜੀ।
ਠੀਕ ਹੈ ਨਾ, ਵਧੀਆ ਲੱਗਦਾ ਯਾਰ ਪੱਗ ਬੰਨ੍ਹ ਕੇ ਸਰਦਾਰ ਬੰਦਾ, ਕਿਉਂਕਿ ਖਾਲਸਾ ਮੇਰਾ ਰੂਪ ਹੈ ਖਾਸ।
ਬਿਲਕੁਲ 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 ਵੀਰੇ। ਹਾਂਜੀ।
ਇਹ ਰੂਪ ਆਪਣਾ ਜ਼ਰੂਰੀ ਆ।
ਬਿਲਕੁਲ ਜੀ।
ਅਤੇ ਕਈਆਂ ਨੂੰ ਹੁਣ ਕਹਿਣਾ ਵੀ ਯਾਰ ਇਹ ਪਤਾ ਨਹੀਂ ਆ ਪਹਿਲਾਂ ਕੀ ਸੀ ਅਤੇ ਹੁਣ ਕੀ ਆ, ਹੈ ਨਾ। ਚਲੋ ਇਹ ਚੱਲਦਾ ਹੀ ਰਹਿਣਾ ਹੈ ਨਾ।
ਸਮੇਂ ਸਮੇਂ ਦੀ ਖੇਡ ਆ।
ਹਾਂ, ਸਮੇਂ ਸਮੇਂ ਦੀ ਖੇਡ ਆ। ਪਰ ਬਾਈ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਜ਼ਰੂਰ ਪੱਗਾਂ ਬੰਨ੍ਹਿਆ ਕਰੋ।
ਹਾਂਜੀ।
ਹਾਂਜੀ।